ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ 2021 ਦੇ ਵਿੱਚ ਇਹੀ ਚੌਂਕ ਸੀ ਉਹ, ਜਿਸ ਚੌਂਕ ਦੇ ਵਿੱਚ ਮੈਂ ਫਾਰਮ ਭਰਾਏ ਸੀ, 27,600 ਫਾਰਮ ਮੇਰੇ ਕੋਲ ਭਰਵਾਇਆ ਸੀ। ਮੇਰੀਆਂ ਭੈਣਾਂ ਨੂੰ ਕਿੱਥੇ 1000 ਰੁਪਏ ਦਿੱਤਾ? ਉਹਨਾਂ ਦਾ ਡਾਟਾ ਚੋਰੀ ਹੋ ਗਿਆ ਉਹਨਾਂ ਦਾ। 50 ਲੱਖ ਫਾਰਮ ਭਰ ਕੇ ਦਿੱਤਾ ਪੂਰੇ ਪੰਜਾਬ ਨੇ। ਮੁੱਖ ਮੰਤਰੀ ਸਾਹਿਬ, ਉਹ ਡਾਟਾ ਕਿੱਥੇ ਭੇਜਿਆ? ਕਿੱਥੇ ਡਾਟਾ ਜਿਹੜਾ ਬਿਜਲੀ ਦੇ ਤੁਸੀਂ ਫਾਰਮ ਭਰਾਏ ਸੀ? ਕਿੱਥੇ ਡਾਟਾ ਨੌਕਰੀਆਂ ਲਵਾਉਣ ਦੇ ਫਾਰਮ ਭਰਾਏ ਸੀ? ਇਸੇ ਚੌਂਕ 'ਚ ਸ਼ੀਤਲ ਅੰਗੁਰਾਲ ਨੇ ਦੁਆਬੇ ਸਭ ਤੋਂ ਜ਼ਿਆਦਾ ਫਾਰਮ ਭਰੇ ਸੀ। ਕਿਸੇ ਦਲਿਤ ਦਾ ਮਕਾਨ ਬਣ ਜਾਏਗਾ, ਅੱਜ ਕਿਸੇ ਦਲਿਤ ਦਾ ਕਾਰਡ ਬਣ ਜਾਏਗਾ, ਕਿਸੇ ਦਲਿਤ ਦਾ ਬੱਚਾ ਬਣ ਜਾਏਗਾ, ਪੜ੍ਹ ਜਾਏਗਾ ਦਲਿਤ ਦਾ। ਇਸ ਕਰਕੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਘਬਰਾਹਟ ਹੈ। ਅੱਜ ਲੋਕਾਂ ਦੇ ਆਵਾਸ ਯੋਜਨਾ ਦੇ ਵਿੱਚ ਗਰੀਬਾਂ ਦੇ ਘਰ ਬਣ ਰਹੇ ਆ, ਇਸ ਕਰਕੇ ਮੁੱਖ ਮੰਤਰੀ ਨੂੰ ਅੱਜ ਡਰ ਹੈ। ਸਾਡੇ ਐਮਐਲਏ, ਮੰਤਰੀ, ਪੂਰਵ ਐਮਐਲਏ, ਪਾਰਟੀ ਦੇ ਜਿੰਨੇ ਵੀ ਲੋਕ ਅੰਦਰ ਦੇ ਦਿਓ, ਸੁਨੀਲ ਜਾਖੜ ਨੂੰ ਅੰਦਰ ਕੋਈ ਨਹੀਂ ਦਿੱਤਾ? ਲੈ ਜਾਂਦੇ ਜੇਲ੍ਹ 'ਚ, ਉਹਦੇ ਤਿਆਰ ਸੀ ਜੇਲ੍ਹ ਜਾਣ ਨੂੰ। ਇਹਨਾਂ ਕੋਲ 2 ਘੰਟੇ ਨਹੀਂ ਰੱਖਿਆ ਗਿਆ ਸੁਨੀਲ ਜਾਖੜ। ਸੁਸ਼ੀਲ ਰਿੰਕੂ ਨੂੰ 2 ਘੰਟੇ ਨਹੀਂ ਕੱਲ੍ਹ ਫੜ ਸਕੇ। ਇਹ ਅਸੀਂ ਤਾਂ ਕਹਿੰਦੇ ਕਿ ਕਾਰਜਕਰਤਾ ਫੜ ਕੇ ਦੇਖੋ, ਭਾਜਪਾ ਦਾ ਕਾਰਜਕਰਤਾ ਇੱਕ ਦੇ ਬਰਾਬਰ 1.25 ਲੱਖ ਦੇ ਬਰਾਬਰ ਇੱਕ ਕਾਰਜਕਰਤਾ ਹੈ।
ਕੁਲਦੀਪ ਸਿੰਘ ਧਾਲੀਵਾਲ ਕੱਲ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਬੀਜੇਪੀ ਵਾਲਿਆਂ ਨੂੰ ਚੋਰ ਉਚੱਕੇ ਦੱਸ ਰਹੇ ਨੇ, ਲੋਕਾਂ ਨੂੰ ਅਵੇਅਰ ਕਰ ਰਹੇ ਨੇ ਵੀ ਭਾਈ ਬੀਜੇਪੀ ਵਾਲੇ ਚੋਰ ਉਚੱਕਿਆਂ ਤੋਂ ਬਚੋ।
ਉਹਨੂੰ ਤੇ ਦਾਲ 'ਚ ਟਮਾਟਰ ਨਹੀਂ ਲੱਭਦੇ। ਉਹ ਮੰਤਰੀ ਜਵਾਬ ਦੇਗਾ ਪੰਜਾਬ ਨੂੰ, ਜਿਹਨੂੰ ਪਤਾ ਹੀ ਨਹੀਂ ਪੰਜਾਬ ਦੇ ਬਾਰੇ, ਕਿਉਂਕਿ ਬਰਗਰ ਪੀਜ਼ੇ ਖਾਣ ਵਾਲਾ ਸੀ, ਉਹਨੂੰ ਜਾ ਕੇ ਪੰਜਾਬ 'ਚ ਲੈਣ ਦਾ। ਤਾਂ ਅੱਜ ਜਿਹੜੀਆਂ ਸਕੀਮਾਂ ਕੇਂਦਰ ਦੀਆਂ, ਹਰਿਆਣਾ ਬੈਨੀਫਿਟ ਲੈ ਰਿਹਾ, ਹਿਮਾਚਲ ਲੈ ਰਿਹਾ, ਅੱਜ ਉੱਤਰਾਖੰਡ ਲੈ ਰਿਹਾ, ਉੱਤਰ ਪ੍ਰਦੇਸ਼ ਲੈ ਰਿਹਾ, ਅੱਜ ਜੰਮੂ ਕਸ਼ਮੀਰ ਲੈ ਰਿਹਾ, ਪੰਜਾਬ ਦੇ ਲੋਕ ਕੀ ਗੱਲ ਗੁਨਾਹਗਾਰ ਹੈ? 43 ਮਹੀਨੇ ਦੇ ਲੋਕਾਂ ਨੂੰ ਜਿਹੜਾ ਆਯੁਸ਼ਮਾਨ ਕਾਰਡ ਕਿਉਂ ਨਹੀਂ ਮਿਲ ਰਿਹਾ? ਸਟੇਟ ਨੂੰ ਪੈਸੇ ਵੀ ਆਉਂਦੇ ਆ, ਸਕਾਲਰਸ਼ਿਪ ਨਾਲ ਬੱਚੇ ਸਾਡੇ ਅੱਜ ਸਕਾਲਰਸ਼ਿਪ ਦਾ ਜਿਹੜਾ ਲਾਭ ਲੈਂਦੇ ਸੀ ਦਲਿਤ ਸਮਾਜ ਦੇ ਬੱਚੇ, ਅੱਜ ਜਿਹੜੀ ਰੇਸ਼ੋ 4 ਲੱਖ ਸੀ, ਇਹ ਲੱਖ ਤੋਂ ਥੱਲੇ ਆ ਗਈ ਹੈ। ਇਹ ਸਕਾਲਰਸ਼ਿਪ ਦੇ ਪੈਸੇ ਵੀ ਖਾ ਗਏ ਆ। ਭਗਵੰਤ ਮਾਨ ਤੇ ਉਹਦੀ ਸਰਕਾਰ ਔਰ ਇਹ ਜਿਹੜੇ ਕਠਪੁਤਲੀ ਪੁਲਿਸ ਬਣੀ ਹੈ, ਜਿੰਨੀ ਜ਼ਰੂਰਤ ਹੈ ਸਾਡੇ ਕੈਂਪ ਰੋਕ ਕੇ ਦੇਖ ਲੈਣ, ਸਾਡੇ ਕੈਂਪ ਬੰਦ ਨਹੀਂ ਹੋਣਗੇ।
ਇਹ ਸਿਸੋਦੀਆ ਤਾਂ ਕਹਿੰਦੇ ਵੀ ਭਾਈ ਭਾਵੇਂ ਸਾਨੂੰ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਝੂਠ ਸੱਚ ਜੋ ਵੀ ਬੋਲਣਾ ਪਵੇ, ਸਾਡੀ 2027 ਚ ਸਰਕਾਰ ਬਣਨ ਜਾ ਰਹੀ ਹੈ ਜੀ।
ਮਨੀਸ਼ ਸਿਸੋਦੀਆ ਨੂੰ ਬਿਨਾਂ ਸਿਕਿਉਰਿਟੀ ਤੋਂ ਪੰਜਾਬ 'ਚ ਭੇਜੋ, ਜੇ ਸ਼ਾਮ ਨੂੰ ਡੱਲਾ ਦਾ ਡੱਲਾ ਯਾਦ ਨਾ ਆਇਆ, ਮੈਂ ਰਾਜਨੀਤੀ ਦੇ ਵਿੱਚ ਕਦੀ ਕਿਸੇ ਵੀ ਅੱਗੇ ਡਿਬੇਟ ਨਹੀਂ ਕਰਾਂਗਾ। ਇਸ ਮੁੱਖ ਮੰਤਰੀ ਨੂੰ ਕਿਉਂ ਘਬਰਾਹਟ ਹੋ ਰਹੀ ਹੈ? ਇਸ ਕਰਕੇ ਘਬਰਾਹਟ ਹੋ ਰਹੀ ਹੈ, ਭਾਰਤੀ ਜਨਤਾ ਪਾਰਟੀ ਦਿਨ ਪਰ ਦਿਨ ਜਿਹੜਾ ਅੱਜ ਉਹਨਾਂ ਦਾ ਮਨੋਬਲ ਵਧ ਰਿਹਾ, 2027 ਦੇ ਵਿੱਚ ਭਾਜਪਾ ਦੀ ਸਰਕਾਰ ਆਉਣ ਵਾਲੀ ਹੈ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਜਿਹੜੇ ਡਰ ਰਹੇ ਆ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅੱਜ ਜਲੰਧਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ ਹੈ। ਆਖਿਰਕਾਰ ਕਿਉਂ ਪੁਤਲਾ ਫੂਕਿਆ ਗਿਆ? ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਿਉਂ ਕੀਤੀ ਗਈ? ਆ ਬੀਜੇਪੀ ਦੇ ਜਿਹੜੇ ਵਰਕਰ ਨੇ, ਉਹਨਾਂ ਤੋਂ ਜਾਣਦੇ ਆ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਲੋਕ ਆਵਾਜ਼ ਦੇ ਟੀਮ ਦਾ ਤੇ ਕਿ ਤੁਸੀਂ ਆਪਣੇ ਸਰੋਤਿਆਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ।
ਅੱਛਾ, ਅੱਜ ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ ਦੀ ਬੀਜੇਪੀ ਵਾਲੇ ਨਾਅਰੇਬਾਜ਼ੀ ਕਿਉਂ ਕਰ ਰਹੇ ਹੋ ਜੀ?
ਭਗਵੰਤ ਮਾਨ ਮੁਰਦਾਬਾਦ ਕੇਵਲ ਭਾਰਤੀ ਜਨਤਾ ਪਾਰਟੀ ਨਹੀਂ ਕਰ ਰਹੀ, ਪੰਜਾਬ ਦੀ ਪਿੰਡਾਂ ਪੀਣੀਆਂ 'ਚ ਬੈਠੇ ਹਰ ਉਹ ਗਰੀਬ ਕਰ ਰਿਹਾ ਜਿਹਦਾ ਘਰ ਟੁੱਟਾ, 2.5 ਲੱਖ ਰੁਪਇਆ ਕੇਂਦਰ ਸਰਕਾਰ ਦੇ ਰਹੀ ਹੈ, ਪਰ ਆਮ ਆਦਮੀ ਪਾਰਟੀ ਲੋਨ ਨਹੀਂ ਦੇ ਰਹੀ। ਹਰ ਉਹ ਗਰੀਬ ਕਰ ਰਿਹਾ ਜਿਹਦਾ ਘਰ 'ਚ ਮਰੀਜ਼ ਪਿਆ ਹੈ, 5 ਲੱਖ ਰੁਪਇਆ ਮੋਦੀ ਦੀ ਸਰਕਾਰ ਦੇ ਰਹੀ ਹੈ, ਪਰ ਉਹਦੇ ਕਾਰਡ ਜਿਹੜੇ ਆ ਉਹ ਭਗਵੰਤ ਮਾਨ ਦੀ ਸਰਕਾਰ ਨਹੀਂ ਬਣਨ ਦੇ ਰਹੀ। ਹਰ ਉਹ ਗਰੀਬ ਦੇ ਰਿਹਾ ਜਿਹਦੇ ਦਾਣੇ ਜਿਹੜੇ 2 ਰੁਪਏ ਕਿਲੋ ਕਣਕ ਜਿਹਨੂੰ ਕਿਹਾ ਜਾਂਦਾ, ਕਣਕ ਜਿਹੜੀ ਕੇਂਦਰ ਦੀ ਸਰਕਾਰ ਤੋਂ ਆਉਂਦੀ ਹੈ, ਉਹਨੂੰ ਜਿਹੜਾ ਉਹਦਾ ਕਾਰਡ ਨਹੀਂ ਬਣਨ ਦੇ ਰਹੀ, ਉਹ ਭਗਵੰਤ ਮਾਨ ਦੀ ਸਰਕਾਰ ਨੂੰ ਗਾਲਾਂ ਕੱਢ ਰਿਹਾ। ਅੱਜ ਪੰਜਾਬ ਦੇ ਲੋਕ ਜਿਹੜੇ ਆ, ਜਿਹੜੀ ਮੋਦੀ ਸਰਕਾਰ ਲੋਕਾਂ ਦੀ ਹਿੱਤਾਂ ਦੇ ਲਈ, ਸੁਰੱਖਿਆ ਲਈ, ਸੁਵਿਧਾ ਲਈ ਯੋਜਨਾ ਲਿਆ ਕੇ ਉਹਨਾਂ ਦੇ ਜੀਵਨ ਸਤਰ ਨੂੰ ਚੰਗਾ ਬਣਾਉਣ ਲਈ ਕੰਮ ਕਰ ਰਹੀ ਹੈ, ਉਹ ਸੁਵਿਧਾਵਾਂ ਜਿਹੜੀਆਂ ਪੰਜਾਬ ਸਰਕਾਰ ਦੇਣ 'ਚ ਫੇਲ ਹੋ ਗਈ ਤੇ ਬੀਜੇਪੀ ਦੇ ਕਾਰਜਕਰਤਾ ਵਰਕਰ ਪਿੰਡੋਂ ਪਿੰਡ ਜਾ ਕੇ ਬਣਾਉਣ ਲੱਗ ਪਏ। ਉਹਨਾਂ ਨੂੰ ਰੋਕਣ ਦੇ ਲਈ ਕੱਲ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ 'ਚ 39 ਥਾਵਾਂ ਤੇ ਸਾਡੇ ਲੀਡਰਾਂ ਦੀ ਅਰੈਸਟ ਕਰਾਈ, ਜਿਸ ਦੇ ਵਿਰੋਧ ਸਦਕਾ ਅੱਜ ਅਸੀਂ ਪੂਰੇ ਪੰਜਾਬ ਦੇ 117 ਹਲਕਿਆਂ 'ਚ ਜਿਹੜਾ ਉਹ ਅਰਥੀ ਫੂਕ ਪ੍ਰਦਰਸ਼ਨ ਕੀਤੇ ਆ। ਉਸੇ ਕੜੀ 'ਚ ਅੱਜ ਵੈਸਟ ਵਿਧਾਨ ਸਭਾ 'ਚ ਸਾਡੇ ਵੈਸਟ ਦੇ ਪੂਰਵ ਵਿਧਾਇਕ ਸ਼ੀਤਲ ਅੰਗੁਰਾਲ ਜੀ ਦੀ ਪ੍ਰਧਾਨਗੀ ਹੇਠ ਸਾਡੇ ਇੱਥੇ ਮੰਡਲ ਪ੍ਰਧਾਨ ਸਾਡੇ ਚਾਰੋਂ ਸੋਨੂ ਜੀ, ਕੁਨਾਲ ਸ਼ਰਮਾ ਜੀ, ਮਨੀਸ਼ ਬਾਲ ਜੀ, ਅਜੇ ਜੀ, ਸਾਡੇ ਕੌਂਸਲਰ ਜਿਹੜੇ ਆ, ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ, ਸੈਕਟਰੀ ਦਰਸ਼ਨ ਜੀ, ਹੋਰ ਜਿਹੜੇ ਸਾਰੇ ਲੋਕ ਹੈ, ਯੋਗੇਸ਼ ਜੀ, ਉਹ ਸਾਰੇ ਨੇ ਮਿਲ ਕੇ ਅੱਜ ਦਾ ਇਹ ਤੁਹਾਡਾ ਸੋਸ਼ਲ ਮੀਡੀਆ ਦਾ ਯੁੱਗ ਹੈ, ਅੱਜ ਦਾ ਇਹ ਠਾਠਾ ਮਾਰਦਾ ਇਕੱਠ ਇੱਕ ਧਰਨੇ ਦੇ ਵਿੱਚ ਆਉਣ ਦਾ ਇਹ ਸਿੱਧਾ ਸੰਕੇਤ ਹੈ ਕਿ ਲੋਕ ਆਮ ਆਦਮੀ ਪਾਰਟੀ ਨੂੰ ਚਲਤਾ ਕਰਨਾ ਚਾਹੁੰਦੇ ਆ ਔਰ ਭਾਰਤੀ ਜਨਤਾ ਪਾਰਟੀ ਨੂੰ ਲਿਆਉਣਾ ਚਾਹੁੰਦੇ ਆ।
ਅੱਛਾ, ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕੱਲ ਪ੍ਰੈਸ ਕਾਨਫਰੰਸ ਇਹ ਕਰਕੇ ਇਹ ਕਹਿੰਦੇ ਵੀ ਭਾਈ ਬੀਜੇਪੀ ਵਾਲੇ ਚੋਰ ਉਚੱਕਿਆਂ ਤੋਂ ਬਚੋ, ਲੋਕਾਂ ਨੂੰ ਅਵੇਅਰ ਕਰ ਰਹੇ ਨੇ ਵੀ ਭਾਈ ਇਹ ਬੀਜੇਪੀ ਵਾਲੇ ਚੋਰ ਉਚੱਕੇ ਨੇ, ਇਹਨਾਂ ਤੋਂ ਬਚੋ ਜੀ।
ਪਹਿਲਾਂ ਤਾਂ ਇਦਾਂ ਦੀ ਸ਼ਬਦਾਵਲੀ ਉਹਨਾਂ ਨੂੰ ਨਹੀਂ ਬੋਲਣੀ ਚਾਹੀਦੀ, ਪਰ
ਤੁਸੀਂ ਸੁਣਿਆ ਉਹਨਾਂ ਨੇ ਜਦੋਂ ਕਿਹਾ ਵੀ ਬੀਜੇਪੀ ਵਾਲੇ ਚੋਰ ਉਚੱਕਿਆਂ ਤੋਂ ਬਚੋ?
ਉਹਨਾਂ ਨੇ ਚੋਰ ਨਹੀਂ ਕਿਹਾ ਹੋਣਾ ਉਹਨਾਂ ਨੂੰ ਕੋਈ। ਜਿੱਦਾਂ ਅਸੀਂ ਤੁਸੀਂ ਕਹਿ ਰਹੇ ਆ, ਉਹ ਟਮਾਟਰ ਨੂੰ ਵੀ ਟਮਾਟਰ ਬੋਲਦੇ ਆ, ਟਮਾਟਰ ਹੀ ਬੋਲਦੇ, ਇਦਾਂ ਹੀ ਬੋਲਦੇ। ਤੇ ਉਹਨਾਂ ਨੂੰ ਕੋਈ ਸ਼ਬਦ ਪੂਰਾ ਕਹਿ ਕੇ ਦਿਖਾ ਦਿਓ, ਉਹਨਾਂ ਕੋਲ ਤਾਂ ਆਪਣੇ ਸ਼ਬਦ ਪੂਰੇ ਨਹੀਂ ਕਹੇ ਜਾਂਦੇ। ਦੂਸਰੀ ਗੱਲ ਇਹ, ਡਾਟਾ ਚੋਰ ਆਮ ਆਦਮੀ ਪਾਰਟੀ ਔਰ ਕਾਂਗਰਸ ਹੈ ਪੰਜਾਬ 'ਚ। ਮੈਂ ਤੁਹਾਡੇ ਚੈਨਲ ਤੇ ਫਿਰ ਕਹਿ ਰਿਹਾ, ਪੰਜਾਬ 'ਚ ਡਾਟਾ ਚੋਰ ਆਮ ਆਦਮੀ ਪਾਰਟੀ ਔਰ ਕਾਂਗਰਸ ਹੈ, ਕਿਉਂਕਿ 2017 'ਚ ਘਰ ਘਰ ਨੌਕਰੀ ਦੇਣ ਦੇ ਲਈ, ਕਿਸਾਨਾਂ ਦਾ ਕਰਜ਼ਾ ਮਾਫ ਕਰਨ ਲਈ ਚੌਂਕ ਚੁਰਾਹਿਆਂ 'ਚ ਕੈਂਪ ਲਾ ਕੇ ਕਾਂਗਰਸ ਨੇ ਫਾਰਮ ਭਰੇ ਸੀ। 2022 'ਚ ਕੈਂਪ ਚੌਂਕ ਚੁਰਾਹਿਆਂ 'ਚ ਲਾ ਕੇ 1000 ਰੁਪਇਆ ਮਹਿਲਾਵਾਂ ਨੂੰ ਦੇਣ ਦੇ ਲਈ, ਨੌਜਵਾਨਾਂ ਨੂੰ ਨੌਕਰੀ ਦੇਣ ਦੇ ਲਈ, ਕਿਸਾਨਾਂ ਦੀ ਜਿਹੜਾ ਕਰਜ਼ਾ ਮਾਫ ਕਰਨ ਦੇ ਲਈ ਔਰ ਵਪਾਰੀਆਂ ਨੂੰ 5 ਰੁਪਏ ਯੂਨਿਟ ਬਿਜਲੀ ਦੇਣ ਦੇ ਲਈ ਥੱਬੇ ਭਰ ਭਰ ਟਰੱਕਾਂ ਦੇ ਟਰੱਕ ਫਾਰਮ ਭਰੇ ਸੀ, ਉਹ ਡਾਟਾ ਚੋਰੀ ਸੀ। ਤੇ ਭਾਰਤੀ ਜਨਤਾ ਪਾਰਟੀ ਖੁੱਲੇ ਅਸਮਾਨ 'ਚ ਖੁੱਲੇ ਦਿਲ ਨਾਲ ਫਾਰਮ ਭਰਾ ਰਹੀ ਹੈ। ਉਹ ਜਿਹਦਾ ਫਾਰਮ ਭਰ ਰਿਹਾ, ਪਿਛਲੇ 2 ਮਹੀਨਿਆਂ 'ਚ 1,56,000 ਬੈਨੀਫੀਸ਼ਰੀ ਆਏ ਆ, ਔਨ ਰਿਕਾਰਡ ਆਏ ਆ। ਹਜ਼ਾਰਾਂ ਲੋਕਾਂ ਨੂੰ ਘਰ ਬਣਾਉਣ ਲਈ 2.5 ਲੱਖ ਰੁਪਏ ਮਿਲ ਗਿਆ, ਹਜ਼ਾਰਾਂ ਲੋਕਾਂ ਨੂੰ 5 ਲੱਖ ਰੁਪਏ ਜਿਹੜਾ ਉਹ ਇਲਾਜ ਲਈ ਮਿਲ ਗਿਆ, ਹਜ਼ਾਰਾਂ ਭੈਣਾਂ ਨੂੰ ਉਜਵਲਾ ਯੋਜਨਾ 'ਚ ਸਿਲੰਡਰ ਮਿਲ ਰਿਹਾ, ਹਜ਼ਾਰਾਂ ਲੋਕਾਂ ਨੂੰ ਵੱਖ-ਵੱਖ ਸਕੀਮਾਂ 'ਚ ਲਾਭ ਮਿਲ ਰਿਹਾ। 1,56,000 ਪਰਿਵਾਰਾਂ ਨੂੰ ਜਿਹੜਾ ਇਹ ਲਾਭ ਮਿਲਿਆ। ਹੁਣ ਕੁੰਭਕਰਨੀ ਨੀਂਦ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਖੁੱਲੀ। ਕਾਂਗਰਸ ਔਰ ਆਮ ਆਦਮੀ ਪਾਰਟੀ ਦੋਨੋਂ ਡਾਟਾ ਚੋਰ ਹੈ, ਦੋਨਾਂ ਦੀ ਇਹ ਮਿਲੀ ਭੁਗਤ ਹੈ ਕਿ ਅੱਜ ਪੰਜਾਬ ਦੇ ਅੰਦਰ ਵਿਪਕਸ਼ ਕਿੱਥੇ ਹੈ? ਇਹ ਸਵਾਲ ਕਾਂਗਰਸ ਨੂੰ ਵੀ ਪੁੱਛੋ ਕਿ ਵਿਪਕਸ਼ ਦੀ ਭੂਮਿਕਾ, ਵਿਪਕਸ਼ ਦਾ ਨੇਤਾ ਕਾਂਗਰਸ ਦਾ ਹੋਵੇ, ਕਦੀ 1000 ਰੁਪਏ ਲਈ ਧਰਨਾ ਲਾਇਆ? ਔਰ ਦੋਹੇ ਪਾਰਟੀਆਂ ਨੂੰ ਅੱਜ ਇਹ ਗੱਲ ਸਹਿਣ ਨਹੀਂ ਹੋ ਰਹੀ ਔਰ ਪੰਜਾਬ ਦੇ ਲੋਕ ਮਨ ਬਣਾ ਚੁੱਕੇ ਹੈ ਕਿ ਪੰਜਾਬ 'ਚ ਅਗਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਲਿਆਣੀ ਹੈ। ਵਿਕਲਪ ਦੇ ਤੌਰ ਤੇ ਭਾਰਤੀ ਜਨਤਾ ਪਾਰਟੀ ਨੂੰ ਦੇਖ ਰਹੇ, ਤਾਂ ਹੀ ਪਿੰਡਾਂ ਪੀੜੀਆਂ, ਚੌਂਕ ਚੌਰਾਹਿਆਂ 'ਚ ਵਪਾਰੀ, ਨੌਜਵਾਨ, ਬਜ਼ੁਰਗ, ਭੈਣ, ਕਿਸਾਨ, ਮਜ਼ਦੂਰ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ।
ਤੇ ਕੱਲ ਜਿਹੜੀ ਅਰੈਸਟ ਹੋਈ ਆ ਬੀਜੇਪੀ ਆਗੂਆਂ ਦੀ, ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਸਾਨੂੰ ਤਾਂ ਕਾਰਵਾਈ ਕਰਨੀ ਪਈ, ਬੀਜੇਪੀ ਵਾਲੇ ਲੋਕਾਂ ਦਾ ਡਾਟਾ ਉਹਨਾਂ ਤੋਂ ਪਰਸਨਲੀ ਡਾਟਾ ਮੰਗਦੇ ਸੀਗੇ, ਆਧਾਰ ਕਾਰਡ ਦੀ ਡਿਟੇਲ ਮੰਗਦੇ ਸੀਗੇ, ਰਾਸ਼ਨ ਕਾਰਡ ਦੀ ਡਿਟੇਲ ਮੰਗਦੇ ਸੀਗੇ, ਕੈਂਪ ਲਗਾ ਕੇ ਉਹ ਕਹਿੰਦੇ ਅਜਿਹੇ ਤਰੀਕੇ ਇਸ ਤਰੀਕੇ ਦੇ ਨਾਲ ਡਿਟੇਲ ਮੰਗਣੀ ਉਹ ਵੀ ਗਲਤ ਕੰਮ ਹੈ ਜੀ।
ਮੈਂ ਤੁਹਾਨੂੰ ਦੱਸਿਆ ਕਿ 3 ਮਹੀਨੇ ਬਾਅਦ, 2-2.5 ਮਹੀਨੇ ਬਾਅਦ ਆਮ ਆਦਮੀ ਪਾਰਟੀ ਕੁੰਭਕਰਨੀ ਦੀ ਨੀਂਦ ਜਾਗ ਕੇ ਉੱਠੀ ਹੈ। ਅਸੀਂ ਇਹ ਕਹਿ ਰਹੇ ਸਾਰਾ ਡਾਟਾ ਆਨਲਾਈਨ ਹੈ। ਮੈਂ ਤੁਹਾਨੂੰ ਦੱਸ ਰਿਹਾ 1,56,000 ਤੋਂ ਜ਼ਿਆਦਾ ਬੈਨੀਫੀਸ਼ਰੀ, ਪਿਛਲੇ 1,56,000 ਪਰਿਵਾਰਾਂ ਦੇ ਲੋਕਾਂ ਨੂੰ ਪਿਛਲੇ 2 ਮਹੀਨਿਆਂ 'ਚ ਲਾਭ ਮਿਲਿਆ। ਅਸੀਂ ਤਾਂ ਉਹਨਾਂ ਦਾ ਫਾਰਮ ਹੀ ਨਹੀਂ ਭਰਿਆ, ਉਹਨਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚੋਂ ਪੈਸੇ ਦਵਾਏ। ਫਾਰਮ ਤਾਂ ਭਰੇ ਇਹਨਾਂ ਨੇ, 1000 ਰੁਪਇਆ ਮਹਿਲਾਵਾਂ ਨੂੰ ਦਿਵਾਉਣ ਦੇ ਨਾਮ ਤੇ, ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੇ ਨਾਮ ਤੇ, ਵਪਾਰੀਆਂ ਦੀ 5 ਰੁਪਏ ਬਿਜਲੀ ਕਰਨ ਦੇ ਨਾਮ ਤੇ। ਤੇ ਉਹ ਡਾਟਾ ਚੋਰੀ ਹੈ ਨਾ, ਇਹ ਲੈ ਗਏ ਟਰੱਕ ਭਰ ਭਰ ਕੇ, ਉਹ ਪਲੰਦੇ ਤੇ ਇਹਨਾਂ ਦੇ ਦਫ਼ਤਰਾਂ 'ਚ ਪਏ ਆ। ਇਹ ਉੱਥੋਂ ਫੋਨ ਕਰਾਉਂਦੇ ਆ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ। ਅੱਜ ਤਾਂ ਵਪਾਰੀਆਂ ਦਾ ਇਹ ਹਾਲ ਹੈ, ਕਿਸੇ ਆਮ ਆਦਮੀ ਪਾਰਟੀ ਵਾਲੇ ਦਾ ਫੋਨ ਆ ਜਾਏ, ਗੈਂਗਸਟਰ ਦਾ ਫੋਨ ਆ ਜਾਏ, ਇੱਕੋ ਜਿਹਾ ਸੋਚਣ ਲੱਗ ਪਿਆ।
ਅੱਛਾ, ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਸਾਨੂੰ ਲੋਕਾਂ ਦੀਆਂ ਸ਼ਿਕਾਇਤਾਂ ਆਈਆਂ ਸੀ ਵੀ ਭਾਈ ਬੀਜੇਪੀ ਵਾਲੇ ਕੈਂਪ ਲਾ ਕੇ ਲੋਕਾਂ ਦੀਆਂ ਡਿਟੇਲਸ ਲੈ ਰਹੇ ਨੇ, ਜਿਸ ਕਾਰਨ ਉਹਨਾਂ ਨੂੰ ਬੈਂਕਾਂ ਦੇ ਵਿੱਚ ਜਾਂ ਹੋਰ ਕਹਿੰਦੇ ਸਾਨੂੰ ਸਮੱਸਿਆਵਾਂ ਆਉਂਦੀਆਂ ਸੀਗੀਆਂ, ਤਾਂ ਕਰਕੇ ਅਜਿਹੀ ਅਸੀਂ ਇਹਨਾਂ ਦੇ ਕੈਂਪ ਰੋਕੇ। ਜੇ ਤੁਸੀਂ ਪ੍ਰਚਾਰ ਕਰਨਾ ਹੈ ਪੰਜਾਬ ਸਰਕਾਰ ਥਰੂ ਜਾਂ ਸੂਬੇ ਦੀ ਸਰਕਾਰ ਥਰੂ ਕਰ ਸਕਦੇ ਆਪਣੀਆਂ ਸਕੀਮਾਂ ਦਾ, ਤੁਸੀਂ ਪੰਜਾਬ ਸਰਕਾਰ ਦਾ ਜਾਂ ਸੂਬੇ ਦੀ ਸਰਕਾਰ ਦੇ ਨਾਲ ਤਾਲਮੇਲ ਕਿਉਂ ਨਹੀਂ ਕਰਦੇ ਜੀ?
ਤੁਹਾਡੇ ਚੈਨਲ ਦਾ ਨਾਮ ਹੈ ਲੋਕ ਆਵਾਜ਼। ਤੁਸੀਂ ਸਵੇਰ ਤੋਂ ਸ਼ਾਮ ਤੱਕ ਰਿਪੋਰਟਿੰਗ ਕਰਦੇ ਹੋ, ਪਿੰਡਾਂ ਪੀੜੀਆਂ 'ਚ ਤੁਹਾਡੇ ਲੋਕ ਜਾਂਦੇ ਆ। ਤੁਹਾਨੂੰ ਕਿਸੇ ਆ ਕੇ ਬੰਦੇ ਨੇ ਸ਼ਿਕਾਇਤ ਕੀਤੀ ਕਿ ਭਾਜਪਾ ਵਾਲੇ ਆਏ ਸੀ, ਕੈਂਪ ਲਾਉਣ ਆਏ ਸੀ ਤੇ ਸਾਡਾ ਡਾਟਾ ਲੈ ਗਏ।
ਤੇ ਕੁਲਦੀਪ ਸਿੰਘ ਧਾਲੀਵਾਲ ਕਹਿੰਦਾ ਸਾਨੂੰ ਸਿੱਧਾ ਹੈਗਾ ਜੀ।
ਮੈਂ ਤੁਹਾਨੂੰ ਦੱਸਣ ਲੱਗਾ, ਉੱਥੇ ਹੀ ਆਉਣ ਲੱਗਾ ਨਾ। ਤੁਹਾਨੂੰ ਪਿੰਡਾਂ ਦੇ ਲੋਕ ਪਿੰਡਾਂ 'ਚ ਜਾਓ, ਕਹਿਣਗੇ ਲੋਕ ਕਿ ਬੀਜੇਪੀ ਵਾਲੇ ਆਏ ਸੀ, ਕੈਂਪ ਲਾਉਣ ਲਈ ਆਏ ਸੀ, ਸਾਨੂੰ 2.5 ਲੱਖ ਰੁਪਈਆ ਦੇ ਜਿਹੜਾ ਮਕਾਨ ਬਣਾਉਣ ਲਈ ਦਿਵਾਉਣ ਲਈ ਆਏ ਸੀ ਤੇ ਪੁਲਿਸ ਨੇ ਰੋਕ ਲਿਆ। ਕੁਲਦੀਪ ਧਾਲੀਵਾਲ ਜੀ ਔਰ ਉਹਨਾਂ ਦੀ ਸਮੁੱਚੀ ਸਰਕਾਰ ਜਿਹੜੀ ਹੈ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਜਿਹੜਾ ਉਹ ਪੂਰਾ ਨਹੀਂ ਕੀਤਾ। ਅੱਜ ਆਪਣੀ ਨਾਕਾਬਲੀਅਤ ਨੂੰ ਛੁਪਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਦੀ ਆਵਾਜ਼ ਨੂੰ ਦੱਬਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ। ਮੈਂ ਤੁਹਾਨੂੰ ਇਹ ਕਹਿ ਦੇਣਾ ਚਾਹੁੰਦਾ ਕਿ ਇੰਦਰਾ ਗਾਂਧੀ ਐਮਰਜੈਂਸੀ ਲਾ ਕੇ ਭਾਰਤੀ ਜਨਤਾ ਪਾਰਟੀ ਦੀ ਜਨਤਾ ਦੀ ਆਵਾਜ਼ ਨੂੰ ਰੋਕ ਨਹੀਂ ਪਾਈ ਸੀ ਤੇ ਭਗਵੰਤ ਮਾਨ ਦੀ ਕੀ ਮਜਾਲ ਹੈ। ਇਹ ਤੁਹਾਨੂੰ ਥੋੜੇ ਦਿਨਾਂ 'ਚ ਭਗਵੰਤ ਮਾਨ ਵੀ, ਜਿਹਨੇ ਸਰਕਾਰ ਠੇਕੇ ਤੇ ਦੇ ਰੱਖੀ ਹੈ ਪੰਜਾਬ ਦੀ, ਉਹ ਵੀ ਚਲਤਾ ਨਜ਼ਰ ਆਏਗਾ ਔਰ ਦਿੱਲੀ ਵਾਲੇ ਵੀ ਪੰਜਾਬ 'ਚੋਂ ਚਲਤੇ ਨਜ਼ਰ ਆਉਣਗੇ ਔਰ 27 ਦੇ ਚੁਣਾਵ 'ਚ ਆਮ ਆਦਮੀ ਪਾਰਟੀ, ਪੰਜਾਬ ਦੇ ਲੋਕ ਇੱਥੋਂ ਚਲਤਾ ਕਰਨਗੇ।
ਬਿਲਕੁਲ ਬਿਲਕੁਲ ਠੀਕ ਹੈ ਜੀ। ਤੇ ਇੱਧਰ ਸਾਬਕਾ ਐਮਐਲਏ ਜਲੰਧਰ ਵੈਸਟ ਤੋਂ ਸ਼ੀਤਲ ਅੰਗੁਰਾਲ ਇੱਥੇ ਪਹੁੰਚੇ ਨੇ। ਸ਼ੀਤਲ ਜੀ, ਕੁਲਦੀਪ ਸਿੰਘ ਧਾਲੀਵਾਲ ਇਹ ਕਹਿੰਦੇ ਵੀ ਭਾਈ ਤੁਹਾਨੂੰ ਸਿੱਧੇ ਜਾ ਕੇ ਕੈਂਪ ਲਾਉਣ ਦੀ ਕੀ ਲੋੜ ਪੈ ਗਈ? ਜੇ ਤੁਸੀਂ ਆਪਣੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ ਪ੍ਰਚਾਰ ਹੀ ਕਰਨਾ, ਸੂਬੇ ਦੀ ਸਰਕਾਰ ਥਰੂ ਕਰ ਸਕਦੇ ਹੋ, ਤੁਹਾਨੂੰ ਪਿੰਡਾਂ ਪਿੰਡਾਂ 'ਚ ਜਾ ਕੇ ਕੈਂਪ ਲਾਉਣ ਦੀ ਲੋੜ ਕੀ ਪੈ ਗਈ ਜੀ?
43 ਮਹੀਨੇ ਦੇ ਲੋਕਾਂ ਨੂੰ ਜਿਹੜਾ ਆਯੁਸ਼ਮਾਨ ਕਾਰਡ ਕਿਉਂ ਨਹੀਂ ਮਿਲ ਰਿਹਾ? ਸਟੇਟ ਨੂੰ ਪੈਸੇ ਵੀ ਆਉਂਦੇ ਆ, ਸਕਾਲਰਸ਼ਿਪ ਨਾਲ ਬੱਚੇ ਸਾਡੇ ਅੱਜ ਸਕਾਲਰਸ਼ਿਪ ਦਾ ਜਿਹੜਾ ਲਾਭ ਲੈਂਦੇ ਸੀ ਦਲਿਤ ਸਮਾਜ ਦੇ ਬੱਚੇ, ਅੱਜ ਜਿਹੜੀ ਰੇਸ਼ੋ 4 ਲੱਖ ਸੀ, ਇਹ ਲੱਖ ਤੋਂ ਥੱਲੇ ਆ ਗਈ ਹੈ। ਇਹ ਸਕਾਲਰਸ਼ਿਪ ਦੇ ਪੈਸੇ ਵੀ ਖਾ ਗਏ ਆ। ਇਹ ਅੱਜ ਪੰਜਾਬ ਦੇ ਲੋਕਾਂ ਨਾਲ ਗੱਲ ਕਰਨਗੇ ਜਿਹਨਾਂ ਨੂੰ ਆਪਣਾ ਨਹੀਂ ਪਤਾ। ਜਿਹੜੇ ਲੋਕ ਅੱਜ ਅਮਰੀਕਾ ਤੋਂ ਆ ਗਏ, ਮਿਨਿਸਟਰ ਬਣ ਗਏ, ਐਮਐਲਏ ਬਣ ਗਏ, ਜਿਹਨਾਂ ਨੂੰ ਪੰਜਾਬ ਦੇ ਬਾਰੇ ਪਤਾ ਦਰਦ ਹੋਣ ਦਾ, ਤਾਂ ਅੱਜ ਜਿਹੜੀਆਂ ਸਕੀਮਾਂ ਕੇਂਦਰ ਦੀਆਂ ਹਰਿਆਣਾ ਬੈਨੀਫਿਟ ਲੈ ਰਿਹਾ, ਹਿਮਾਚਲ ਲੈ ਰਿਹਾ, ਅੱਜ ਉੱਤਰਾਖੰਡ ਲੈ ਰਿਹਾ, ਉੱਤਰ ਪ੍ਰਦੇਸ਼ ਲੈ ਰਿਹਾ, ਅੱਜ ਜੰਮੂ ਕਸ਼ਮੀਰ ਲੈ ਰਿਹਾ। ਪੰਜਾਬ ਦੇ ਲੋਕ ਕੀ ਗੱਲ ਗੁਨਾਹਗਾਰ ਹੈ? ਪੰਜਾਬ ਦੇ ਲੋਕ ਟੈਕਸ ਨਹੀਂ ਦਿੰਦੇ? ਪੰਜਾਬ ਦੇ ਲੋਕ ਅਗਰ ਅੱਜ ਕਿਸੇ ਦਲਿਤ ਦਾ ਮਕਾਨ ਬਣ ਜਾਏਗਾ, ਅੱਜ ਕਿਸੇ ਦਲਿਤ ਦਾ ਕਾਰਡ ਬਣ ਜਾਏਗਾ, ਕਿਸੇ ਦਲਿਤ ਦਾ ਬੱਚਾ ਬਣ ਜਾਏਗਾ, ਪੜ੍ਹ ਜਾਏਗਾ ਦਲਿਤ ਦਾ। ਇਸ ਕਰਕੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਘਬਰਾਹਟ ਹੈ। ਅੱਜ ਲੋਕਾਂ ਦੇ ਆਵਾਸ ਯੋਜਨਾ ਦੇ ਵਿੱਚ ਗਰੀਬਾਂ ਦੇ ਘਰ ਬਣ ਰਹੇ ਆ, ਇਸ ਕਰਕੇ ਮੁੱਖ ਮੰਤਰੀ ਨੂੰ ਅੱਜ ਡਰ ਹੈ।
ਚਲੋ ਤੁਸੀਂ ਸਹੂਲਤਾਂ ਦੇ ਰਹੇ ਹੋ, ਪਰ ਤੁਹਾਨੂੰ ਡਾਇਰੈਕਟਲੀ ਲੋਕਾਂ ਤੱਕ ਪਹੁੰਚ ਕਰਨ ਦੀ ਕੀ ਲੋੜ ਹੈ? ਲੋਕਾਂ ਦੇ ਆਧਾਰ ਕਾਰਡ ਦੀ ਡਿਟੇਲ ਲੈਣ ਦੀ ਜਾਂ ਬਾਇਓਮੈਟ੍ਰਿਕ ਜਾਂ ਫਿੰਗਰਪ੍ਰਿੰਟ ਲੈਣ ਦੀ ਕੀ ਲੋੜ ਹੈ? ਤੁਸੀਂ ਪ੍ਰਚਾਰ ਕਰਨਾ ਪੰਜਾਬ ਸਰਕਾਰ ਥਰੂ ਕਰ ਸਕਦੇ ਹੋ ਜੀ।
ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ 2021 ਦੇ ਵਿੱਚ ਇਹੀ ਚੌਂਕ ਸੀ ਉਹ, ਜਿਸ ਚੌਂਕ ਦੇ ਵਿੱਚ ਮੈਂ ਫਾਰਮ ਭਰਾਏ ਸੀ, 27,600 ਫਾਰਮ ਮੇਰੇ ਕੋਲ ਭਰਵਾਇਆ ਸੀ। ਮੇਰੀਆਂ ਭੈਣਾਂ ਨੂੰ ਕਿੱਥੇ 1000 ਰੁਪਏ ਦਿੱਤਾ? ਉਹਨਾਂ ਦਾ ਡਾਟਾ ਚੋਰੀ ਹੋ ਗਿਆ ਉਹਨਾਂ ਦਾ। 50 ਲੱਖ ਫਾਰਮ ਭਰ ਕੇ ਦਿੱਤਾ ਪੂਰੇ ਪੰਜਾਬ ਨੇ, ਹਰ ਮਾਂ ਦਾ, ਹਰ ਭੈਣ ਦਾ, ਕਿ 1000 ਰੁਪਏ ਇੱਕ ਮਹੀਨੇ ਬਾਅਦ ਆ ਜਾਣਾ। ਅੱਜ 43 ਮਹੀਨੇ ਹੋ ਗਿਆ। ਮੁੱਖ ਮੰਤਰੀ ਸਾਹਿਬ, ਉਹ ਡਾਟਾ ਕਿੱਥੇ ਭੇਜਿਆ ਮੇਰੀਆਂ ਮਾਵਾਂ ਦਾ? ਕਿੱਥੇ ਡਾਟਾ ਜਿਹੜਾ ਬਿਜਲੀ ਦਾ ਤੁਸੀਂ ਫਾਰਮ ਭਰਾਏ ਸੀ? ਕਿੱਥੇ ਡਾਟਾ ਨੌਕਰੀਆਂ ਲਵਾਉਣ ਦੇ ਫਾਰਮ ਭਰਾਏ ਸੀ? ਇਸੇ ਚੌਂਕ 'ਚ ਸ਼ੀਤਲ ਅੰਗੁਰਾਲ ਨੇ ਦੁਆਬੇ ਸਭ ਤੋਂ ਜ਼ਿਆਦਾ ਫਾਰਮ ਭਰੇ ਸੀ, 27,600।
ਕੱਲ ਕਿੰਨੇ ਕਿੰਨੇ ਜਿਹੜੇ ਲੀਡਰ ਤੁਹਾਡੇ ਅਰੈਸਟ ਕੀਤੇ ਗਏ ਪੰਜਾਬ ਪੁਲਿਸ ਵੱਲੋਂ?
ਇਹਨਾਂ ਨੇ 28 ਜਗ੍ਹਾ ਜਿਹੜੇ ਸਾਡੇ ਲੀਡਰ ਅਰੈਸਟ ਕੀਤੇ, ਜਿਹੜੇ ਸਾਡੇ ਜਲੰਧਰ ਦੇ ਪੂਰਵ ਐਮਪੀ, ਪੂਰਵ ਐਮਐਲਏ, ਪੂਰਵ ਸੀਪੀਐਸ ਕੇਡੀ ਭੰਡਾਰੀ ਜੀ ਅਤੇ ਜਲੰਧਰ ਤੋਂ ਬਾਹਰ ਅਲੱਗ-ਅਲੱਗ ਜਗ੍ਹਾ ਦੇ ਵਿੱਚ, ਮੈਂ ਕਪੂਰਥਲੇ ਸੀ। ਪਰ ਇਸ ਕਰਕੇ ਕਾਰਜਕਰਤਾ ਡਰਨ ਵਾਲਾ ਨਹੀਂ ਹੈ। ਸਾਡੇ ਐਮਐਲਏ, ਮੰਤਰੀ, ਪੂਰਵ ਐਮਐਲਏ, ਪਾਰਟੀ ਦੇ ਜਿੰਨੇ ਵੀ ਲੋਕ ਅੰਦਰ ਦੇ ਦਿਓ, ਸੁਨੀਲ ਜਾਖੜ ਨੂੰ ਅੰਦਰ ਕੋਈ ਨਹੀਂ ਦਿੱਤਾ ਜਾ ਲੈ ਜਾਂਦੇ ਜੇਲ੍ਹ 'ਚ, ਉਹਦੇ ਤਿਆਰ ਸੀ ਜੇਲ੍ਹ ਜਾਣ ਨੂੰ। ਇਹਨਾਂ ਕੋਲ 2 ਘੰਟੇ ਨਹੀਂ ਰੱਖਿਆ ਗਿਆ ਸੁਨੀਲ ਜਾਖੜ, ਕਿ ਸੁਨੀਲ ਜਾਖੜ 2 ਘੰਟੇ ਬਾਅਦ ਫੜਿਆ, ਪੂਰੇ ਪੰਜਾਬ ਦੇ ਵਿੱਚ ਧਰਨੇ ਲੱਗ ਗਏ, ਸੁਨੀਲ ਜਾਖੜ ਨੂੰ ਛੱਡਣਾ ਪਿਆ। ਸੁਸ਼ੀਲ ਰਿੰਕੂ ਨੂੰ 2 ਘੰਟੇ ਨਹੀਂ ਕੱਲ ਫੜ ਸਕੇ। ਇਹ ਅਸੀਂ ਤਾਂ ਕਹਿੰਦੇ ਕਿ ਕਾਰਜਕਰਤਾ ਫੜ ਕੇ ਦੇਖੋ, ਭਾਜਪਾ ਦਾ ਕਾਰਜਕਰਤਾ ਇੱਕ ਦੇ ਬਰਾਬਰ 1.25 ਲੱਖ ਦੇ ਬਰਾਬਰ ਇੱਕ ਕਾਰਜਕਰਤਾ। ਅੱਜ ਲੱਖਾਂ ਹਜ਼ਾਰਾਂ ਦੀ ਗਿਣਤੀ ਪੰਜਾਬ ਦੇ ਵਿੱਚ 117 ਵਿਧਾਨ ਸਭਾ 'ਚ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਆਕਾਂ ਦਾ ਪੁਤਲਾ ਫੂਕ ਕੇ ਅਰਥੀ ਕੱਢੀ ਹੈ ਕਿ ਤੁਸੀਂ ਬਾਜ਼ ਆ ਜਾਓ। ਅੱਜ ਕਿਸੇ ਗਰੀਬ ਨੂੰ ਫੈਸਿਲਿਟੀ ਮਿਲ ਰਹੀ ਹੈ, ਕਿਸੇ ਦਲਿਤ ਨੂੰ ਮਿਲ ਰਹੀ ਹੈ, ਕਿਸੇ OBC ਨੂੰ ਮਿਲ ਰਹੀ ਹੈ, ਕਿਸਾਨਾਂ ਨੂੰ ਮਿਲ ਰਹੀ ਹੈ। ਇਹ ਉਹੀ ਪਾਰਟੀ ਹੈ। ਇਹ ਕਹਿੰਦੀ ਭਾਜਪਾ ਨੂੰ ਕਿਸਾਨਾਂ ਲੋਕ ਵੜਨ ਨਹੀਂ ਦਿੰਦੇ ਖੇਤਾਂ 'ਚ, ਲੋਕ ਪਿੰਡਾਂ ਨਹੀਂ ਜਾਣ ਦਿੰਦੇ। ਅੱਜ ਲੋਕ ਪਿੰਡਾਂ 'ਚ ਕਾਰਡ ਲੈਣਾ ਚਾਹੁੰਦੇ ਆ। ਅੱਜ ਲੋਕ ਚਾਹੁੰਦੇ ਆ ਕਿਸਾਨ ਯੋਜਨਾ ਦਾ ਕਾਰਡ ਮਿਲੇ। ਲੋਕ ਚਾਹੁੰਦੇ ਆ ਕਿ ਪਿੰਡ 'ਚ ਵੀ ਮੇਰਾ ਆਵਾਸ ਯੋਜਨਾ 'ਚ ਮੇਰਾ ਘਰ ਬਣੇ। ਅੱਜ ਪਿੰਡਾਂ 'ਚ ਲੋਕ ਚਾਹੁੰਦੇ ਆ ਕਿ ਮੇਰੀ ਮਾਂ ਚੁੱਲ੍ਹਾ ਚਲਾਉਂਦੀ ਹੈ, ਉੱਥੇ ਸਾਰਾ ਦਿਨ ਪਾਥੀਆਂ ਲੱਕੜਾਂ ਬਾਲਦੀ ਹੈ, ਉਜਲਾ ਯੋਜਨਾ 'ਚ ਮੈਨੂੰ ਵੀ ਸਿਲੰਡਰ ਗੈਸ ਮਿਲੇ। ਪਰ ਇਸ ਮੁੱਖ ਮੰਤਰੀ ਨੂੰ ਕਿਉਂ ਘਬਰਾਹਟ ਹੋ ਰਹੀ ਹੈ? ਇਸ ਕਰਕੇ ਘਬਰਾਹਟ ਹੋ ਰਹੀ ਹੈ, ਭਾਰਤੀ ਜਨਤਾ ਪਾਰਟੀ ਦਿਨ ਪਰ ਦਿਨ ਜਿਹੜਾ ਅੱਜ ਉਹਨਾਂ ਦਾ ਮਨੋਬਲ ਵਧ ਰਿਹਾ, 2027 ਦੇ ਵਿੱਚ ਭਾਜਪਾ ਦੀ ਸਰਕਾਰ ਆਉਣ ਵਾਲੀ ਹੈ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਜਿਹੜੇ ਡਰ ਰਹੇ ਆ, ਕੋਈ ਚਿੰਤਾ ਨਹੀਂ।
ਅੱਛਾ, ਕੁਲਦੀਪ ਸਿੰਘ ਧਾਲੀਵਾਲ ਕੱਲ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਬੀਜੇਪੀ ਵਾਲਿਆਂ ਨੂੰ ਚੋਰ ਉਚੱਕੇ ਦੱਸ ਰਹੇ ਨੇ, ਲੋਕਾਂ ਨੂੰ ਅਵੇਅਰ ਕਰ ਰਹੇ ਨੇ ਵੀ ਭਾਈ ਬੀਜੇਪੀ ਵਾਲੇ ਚੋਰ ਉਚੱਕਿਆਂ ਤੋਂ ਬਚੋ।
ਉਹ ਠੀਕ ਹੈ ਆਪਣੇ ਆਪ 'ਚ, ਜੋ ਉਹ ਕਰ ਰਹੇ ਠੀਕ ਹੈ। ਜਿਹਨੂੰ ਟਿਕਟ ਦੇਤੀ ਐਮਪੀ ਦੀ, ਜਿਹਨੂੰ ਐਮਐਲਏ ਨੂੰ ਮੰਤਰੀ ਬਣਾਤਾ, ਲਾਇਆ ਕਿਉਂ ਹੈ? ਦੱਸ ਤੇ ਦੇਣ। ਉਹਨੂੰ ਤੇ ਦਾਲ 'ਚ ਟਮਾਟਰ ਨਹੀਂ ਲੱਭਦੇ। ਉਹ ਮੰਤਰੀ ਜਵਾਬ ਦੇਗਾ ਪੰਜਾਬ ਨੂੰ, ਜਿਹਨੂੰ ਪਤਾ ਹੀ ਨਹੀਂ ਪੰਜਾਬ ਦੇ ਬਾਰੇ, ਕਿਉਂਕਿ ਬਰਗਰ ਪੀਜ਼ੇ ਖਾਣ ਵਾਲਾ ਸੀ, ਉਹਨੂੰ ਜਾ ਕੇ ਪੰਜਾਬ 'ਚ ਲੈਣ ਦਾ। ਇਸ ਕਰਕੇ ਮੈਂ ਉਹਨਾਂ ਦਾ ਜਵਾਬਦੇਹੀ ਨਹੀਂ, ਮੈਂ ਪੰਜਾਬ ਦੇ ਲੋਕਾਂ ਦਾ ਜਵਾਬਦੇਹੀ ਹਾਂ। ਮੇਰੀ ਪਾਰਟੀ ਪੰਜਾਬ ਦੇ ਲੋਕਾਂ ਦੀ ਜਵਾਬਦੇਹੀ ਹੈ। ਐਤਵਾਰ ਜਿਹੜਾ ਪਰਸੋਂ ਆ ਰਿਹਾ, ਉਹ ਐਤਵਾਰ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੈਂਪ ਲਗਾਉਣ ਜਾ ਰਹੀ ਹੈ। ਭਗਵੰਤ ਮਾਨ ਅਤੇ ਉਹਦੀ ਸਰਕਾਰ ਔਰ ਇਹ ਜਿਹੜੇ ਕਠਪੁਤਲੀ ਪੁਲਿਸ ਬਣੀ ਹੈ, ਜਿੰਨੀ ਜ਼ਰੂਰਤ ਹੈ ਸਾਡੇ ਕੈਂਪ ਰੋਕ ਕੇ ਦੇਖ ਲੈਣ, ਸਾਡੇ ਕੈਂਪ ਬੰਦ ਨਹੀਂ ਹੋਣਗੇ। ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇੱਕ ਇੱਕ ਸਕੀਮ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪਹੁੰਚਾਵਾਂਗੇ। ਜਿੰਨਾ ਜ਼ੋਰ ਇਸ ਸਰਕਾਰ ਦੇ ਵਿੱਚ ਲਾ ਲਵੇ, ਇਹ ਲੋਕਾਂ ਤੱਕ ਸਕੀਮ ਪਹੁੰਚ ਕੇ ਰਹੇਗੀ। ਅਸੀਂ ਸਾਰੇ ਕਾਰਜਕਰਤਾ ਬਿਲਕੁਲ ਤਿਆਰ ਬੈਠੇ ਹਾਂ। ਜੇਲ੍ਹ ਭਰੋ, ਜੋ ਮਰਜ਼ੀ ਕਰੋ, ਪਰ ਲੋਕਾਂ ਦਾ ਕਾਰਡ, ਲੋਕਾਂ ਨੂੰ ਫੈਸਿਲਿਟੀ ਜੋ ਦੇਸ਼ ਦੇ ਪ੍ਰਧਾਨ ਮੰਤਰੀ ਦੇ ਰਹੇ ਆ, ਉਹ ਮਿਲੇਗੀ।
ਅੱਛਾ, ਉਹਨਾਂ ਲੋਕਾਂ ਨੂੰ ਦੱਸ ਦਿਓ ਜਿਹੜੇ ਲੋਕ ਹਲੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਜਿਹੜੇ ਲੀਡਰ ਨੇ ਪਿੰਡਾਂ 'ਚ ਪਹੁੰਚ ਰਹੇ ਨੇ, ਕਿਹੋ ਜਿਹਾ ਪ੍ਰਚਾਰ ਕਰ ਰਹੇ ਨੇ ਜਾਂ ਕੈਂਪ ਲਾ ਕੇ ਕੀ ਕੁਝ ਦੱਸ ਰਹੇ ਨੇ। ਜਦੋਂ ਤੁਹਾਡੇ ਲੀਡਰਾਂ ਦੀ ਅਰੈਸਟ ਹੋਈ ਸੀਗੀ, ਕੈਂਪ ਲਾ ਕੇ ਪਿੰਡਾਂ ਦੇ ਵਿੱਚ ਕੀ ਕੁਝ ਦੱਸ ਰਹੇ ਸੀਗੇ ਜੀ?
ਇਹ ਜਿਹੜੇ CIC ਜਿਹੜੇ ਰਜਿਸਟਰਡ ਆ ਭਾਰਤ ਸਰਕਾਰ ਵੱਲੋਂ ਜਿਹੜੀਆਂ ਕੰਪਨੀਆਂ, ਇਹ ਉਹ ਲੋਕ ਕੈਂਪ ਲਗਾ ਰਹੇ ਆ। ਜਦੋਂ ਉਹ ਬੰਦੇ ਲੋਕ ਕਈ ਦੁਕਾਨਾਂ ਦੇ ਕੈਂਪ ਦੇ ਉੱਤੇ ਜਾ ਕੇ ਆਪਣਾ ਆਯੁਸ਼ਮਾਨ ਕਾਰਡ ਅਪਲਾਈ ਕਰਦੇ ਆ, ਕਈ ਲੋਕ ਇਹਨਾਂ ਦੇ ਬਲੈਕਮੇਲਰ ਆਮ ਆਦਮੀ ਪਾਰਟੀ ਦੇ ਉਹਨਾਂ ਕੋਲ 2-2, 4-4 ਹਜ਼ਾਰ ਦੀ ਮੰਗ ਕਰਦੇ ਆ। ਅਸੀਂ ਸਾਰਿਆਂ ਦਾ ਫ੍ਰੀ ਆਫ ਕੋਸਟ ਬਣਾ ਰਹੇ ਆ, ਕਿਸੇ ਕੋਲ ਪੈਸਾ ਨਹੀਂ ਲਿਆ ਜਾ ਰਿਹਾ। ਭਾਜਪਾ ਉਹਨਾਂ ਦੀ ਸਪੋਰਟ ਕਰ ਰਹੀ ਹੈ। ਭਾਜਪਾ ਪਿੰਡਾਂ 'ਚ ਜਾ ਕੇ ਕਹਿ ਰਹੀ ਹੈ ਤੁਸੀਂ ਇਹ ਸਕੀਮਾਂ ਲਵੋ। ਉਹ ਜਿਹੜੀਆਂ ਸਕੀਮਾਂ ਹੈ, ਉਹ ਕੋਈ ਰਾਤੋਂ ਰਾਤ ਨਹੀਂ ਬਣੀਆਂ। ਉਹ ਅੱਜ 11 ਸਾਲ ਦੀ ਸਰਕਾਰ ਕੇਂਦਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਆ, 9-9 ਸਾਲਾਂ ਦੀ ਸਕੀਮਾਂ ਚੱਲ ਰਹੀਆਂ, 8-8 ਸਾਲ ਤੋਂ ਆਵਾਸ ਯੋਜਨਾ ਮਿਲ ਰਹੀ ਹੈ। ਅੱਜ ਲੋਕਾਂ ਨੂੰ ਜਿਹੜੀਆਂ ਸਕੀਮਾਂ ਮਿਲ ਰਹੀਆਂ, ਅੱਜ ਦਲਿਤਾਂ ਦੇ ਬੱਚੇ ਜੇ ਪੜ੍ਹ ਰਹੇ ਆ, ਅੱਜ ਲੋਕਾਂ ਨੂੰ ਜੇ ਨੀਲੇ ਕਾਰਡ ਤੇ ਕਣਕ ਮਿਲ ਰਹੀ ਹੈ, ਇਹਨਾਂ ਨੂੰ ਕੀ ਦੁੱਖ ਹੈ?
ਇਹ ਸਕੀਮਾਂ ਦਾ ਪ੍ਰਚਾਰ ਰੋਕ ਕੇ ਕੇਂਦਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਣ ਤੋਂ ਰੋਕ ਲੂਗੀ ਜੀ ਸੂਬਾ ਸਰਕਾਰ?
ਕੋਈ ਨਹੀਂ ਰੋਕ ਸਕਦੀ, ਕਿਉਂਕਿ ਤਾਂ ਰੋਕ ਰਹੀ ਹੈ ਕਿ ਆਯੁਸ਼ਮਾਨ ਕਾਰਡ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੋਟੋ ਹੈ। ਇਹਨੂੰ ਚੁੱਭ ਰਹੀ ਹੈ ਕਿ ਇਹ ਭਾਜਪਾ ਦੀ ਸਕੀਮ ਹੈ। ਇਹ ਸੋਚ ਰਹੇ ਆ। ਹਜੇ ਤੇ ਮੈਂ 2-4 ਦਿਨ ਪਹਿਲੇ ਦੇਖਿਆ, ਕਿ ਅਜੇ ਤੇ ਇਹਨਾਂ ਨੇ ਇੱਕ ਨਵਾਂ ਸ਼ੁਸ਼ਾ ਛੱਡਿਆ ਕਿ 10 ਲੱਖ ਹੈਲਥ ਦਾ ਕਾਰਡ ਆ ਰਿਹਾ, ਆਮ ਆਦਮੀ ਲੈ ਕੇ ਆ ਰਹੀ ਹੈ, ਪੂਰੇ ਪੰਜਾਬ 'ਚ ਐਡਵਰਟਾਈਜ਼ਮੈਂਟ ਕਰਤੀ ਹੈ। ਕਾਰਡ ਅਜੇ ਆਇਆ ਨਹੀਂ, ਸਕੀਮ ਲਾਂਚ ਹੋਈ ਨਹੀਂ, ਆਪਣੀਆਂ ਫੋਟੋਆਂ ਵੱਡੀਆਂ ਵੱਡੀਆਂ ਲੱਗੀਆਂ ਭਗਵੰਤ ਮਾਨ ਦੀਆਂ, 10 ਲੱਖ ਦਾ ਕਾਰਡ। ਪਰ ਜਿਹੜਾ 5 ਲੱਖ ਦਾ ਕਾਰਡ ਕੇਂਦਰ ਤੋਂ ਮਿਲ ਰਿਹਾ 11 ਸਾਲਾਂ ਦਾ, ਉਹ ਤਾਂ ਲੈਣ ਦਿਓ।
ਫੋਟੋਆਂ ਤਾਂ ਜੀ ਆਮ ਆਦਮੀ ਕਲੀਨਿਕਾਂ ਤੇ ਵੀ ਲੱਗੀਆਂ ਸੀ ਮਾਨ ਸਾਹਿਬ ਦੀਆਂ।
ਉਹ ਅਸੀਂ ਕਿਹਾ ਸੀ ਕਿ ਉਹ ਕੇਂਦਰ ਦੀ ਸਕੀਮ ਹੈ। ਅਸੀਂ ਤਾਂ ਹਰ ਇੱਕ ਬੰਦੇ ਨੂੰ ਰੋਕਿਆ ਸੀ ਕਿ ਇਹ ਕੇਂਦਰ ਦੀ ਸਕੀਮ ਹੈ, ਮੁਹੱਲਾ ਕਲੀਨਿਕ ਪੰਜਾਬ ਸਰਕਾਰ ਦੀ ਨਹੀਂ ਹੈ। ਇਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਐਡਵਰਟਾਈਜ਼ਮੈਂਟ ਕੀਤੀ। ਕੇਂਦਰ ਨੇ ਜਿੱਦਾਂ ਪੂਰੇ ਦੇਸ਼ ਦੇ ਵਿੱਚ ਆਯੁਸ਼ਮਾਨ ਜਿਹੜਾ ਯੋਜਨਾ ਦੇ ਅੰਦਰ ਜਿਹੜਾ ਚੱਲ ਰਿਹਾ, ਜਿਹੜਾ ਇਹ ਸਕੀਮਾਂ ਸੀ, ਅੱਜ ਆਯੁਸ਼ਮਾਨ ਜਿਹੜੇ ਕੇਂਦਰ ਖੋਲ ਕੇ ਅੱਜ ਲੋਕਾਂ ਨੂੰ ਫੈਸਿਲਿਟੀ ਦੇ ਰਹੀ ਹੈ। ਨਾ ਉਹਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਫੋਟੋ ਹੈ, ਨਾ ਸਾਡੇ ਕਿਸੇ ਮੰਤਰੀ ਦੀ ਫੋਟੋ ਹੈ, ਸਿਰਫ ਤੇ ਸਿਰਫ ਆਯੁਸ਼ਮਾਨ ਯੋਜਨਾ ਦੇ ਲੋਕਾਂ ਨੂੰ ਜਿਹੜੇ ਫੈਸਿਲਿਟੀ ਮਿਲ ਰਹੀ ਹੈ। ਗਰੀਬ ਦਾ ਬੰਦਾ ਜਾ ਕੇ ਬੱਚਾ ਦਵਾਈ ਲੈ ਸਕਦਾ ਹੈ, ਗਰੀਬ ਦੇ ਪਰਿਵਾਰ ਦਾ ਜਿਹੜਾ ਸ਼ਖਸ ਹੈ ਉਹ ਜਾ ਕੇ ਦਵਾਈ ਲੈ ਸਕਦਾ ਬਿਨਾਂ ਪੈਸੇ, ਬਿਨਾਂ ਕਿਸੇ ਖਰਚੀ ਪਰਚੀ ਤੋਂ।
ਅੱਛਾ, ਲਾਸਟ ਸਵਾਲ ਹੈ ਮੇਰਾ ਸ਼ੀਤਲ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਸ ਪੂਰੇ ਵਰਤਾਰੇ ਨੂੰ ਲੈ ਕੇ ਕੀ ਕਹੋਗੇ? ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਹੋ, ਤੁਸੀਂ ਤਾਂ ਮੁੱਖ ਮੰਤਰੀ ਸਾਹਿਬ ਦੇ ਨਾਲ ਵੀ ਰਹੇ ਹੋ, ਭਗਵੰਤ ਮਾਨ ਸਾਹਿਬ ਦੇ ਨਾਲ, ਤਾਂ ਇਸ ਪੂਰੇ ਵਰਤਾਰੇ ਨੂੰ ਲੈ ਕੇ ਮਾਨ ਸਾਹਿਬ ਉਹਨਾਂ ਨੂੰ ਕੀ ਕਹੋਗੇ?
ਮਾਨ ਸਾਹਿਬ, ਮੈਂ ਹੀ ਕਹਾਂ, ਤੁਸੀਂ ਮੇਰੇ ਸਤਿਕਾਰਯੋਗ, ਮੇਰੇ ਵੱਡੇ ਹੋ, ਉਹ ਦਬਦਬਾ 'ਚ ਚੱਲ ਰਹੇ ਆ। ਉਹਨਾਂ ਦੇ ਉੱਤੇ ਅੱਜ ਪਾਰਟੀ ਜਿਹੜੀ ਸੂਬੇ ਦੀ ਸਰਕਾਰ ਹੈ ਪੰਜਾਬ ਦੀ, ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਹੀਂ ਚਲਾ ਰਹੇ। ਅੱਜ ਦਿੱਲੀ ਦੇ ਹਨ ਜਿਹੜੇ ਨਕਾਰੇ ਹੋਏ ਲੋਕ, ਦਿੱਲੀ ਤੋਂ ਕੱਢੇ ਹੋਏ ਲੋਕ ਜਿਹੜੇ ਜੇਲ੍ਹਾਂ ਜ਼ਮਾਨਤਾਂ ਤੇ ਛੁੱਟ ਕੇ ਆਏ ਆ, ਅੱਜ ਉਹ ਪੰਜਾਬ ਨੂੰ ਚਲਾ ਰਹੇ ਆ। ਮੇਰੇ ਪੰਜਾਬ ਦੇ ਲੋਕ ਇਦਾਂ ਦੇ ਲੋਕਾਂ ਨੂੰ ਐਕਸੈਪਟ ਨਹੀਂ ਕਰਨਗੇ ਜਿਨ੍ਹਾਂ ਨੇ ਇਸ ਪੰਜਾਬ, ਇਸ ਐਡੀ ਵੱਡੀ ਜਿਹੜੀ ਸਾਡੀ ਦੇਸ਼ ਦੀ ਰਾਜਧਾਨੀ ਹੈ, ਲੁੱਟ ਕੇ ਅੱਜ ਇਸ ਪੰਜਾਬ 'ਚ ਆ ਗਏ ਆ। ਮੇਰੇ ਪੰਜਾਬ ਦੇ ਲੋਕ ਪੜ੍ਹੇ ਲਿਖੇ ਸਮਝਦਾਰ ਆ, ਇਹ ਪੰਜਾਬੀ ਇਹ ਲੋਕਾਂ ਨੂੰ ਮੌਕਾ ਦੇਣਾ ਵੀ ਜਾਣਦੇ ਆ ਤੇ ਮੌਕਾ ਖੋਣਾ ਵੀ ਜਾਣਦੇ ਆ।
ਮਨੀਸ਼ ਸਿਸੋਦੀਆ ਤਾਂ ਕਹਿੰਦੇ ਵੀ ਭਾਈ ਭਾਵੇਂ ਸਾਨੂੰ ਸਾਮ ਦਾਮ ਦੰਡ ਵੇਦ, ਲੜਾਈ ਝਗੜਾ ਝੂਠ ਸੱਚ ਜੋ ਵੀ ਬੋਲਣਾ ਪਵੇ, ਸਾਡੀ 2027 ਚ ਸਰਕਾਰ ਬਣ ਜਾ ਰਹੀ ਹੈ ਜੀ।
ਉਹਨਾਂ ਦੀ ਸਰਕਾਰ ਜ਼ਰੂਰ ਬਣੇਗੀ, ਸੁਪਨੇ ਲੈ ਰਹੇ ਹੋ। ਉਹ ਕਹਿੰਦੇ ਸਾਡੀ ਕੇਂਦਰ ਦਿੱਲੀ ਵੀ ਬਣੀ ਪਈ ਹੈ, ਪਰ ਇੱਕ ਭਗਵੰਤ ਮਾਨ ਜੀ ਨੇ ਗੱਲ ਕਿਹਾ, ਡਲਾ ਤੋਂ ਡਲਾ ਹੀ ਹੋਤਾ, ਡਲਾ ਤੋਂ ਡਲਾ ਹੀ ਹੋਤਾ। ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਪਿੰਡਾਂ 'ਚ ਕਿਹਾ ਸੀ। ਪਰ ਮੇਰੀ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਮਨੀਸ਼ ਸਿਸੋਦੀਆ ਨੂੰ ਇਕੱਲੇ ਬਿਨਾਂ ਸਿਕਿਉਰਿਟੀ ਤੋਂ ਭੇਜ ਕੇ ਦੇਖੋ, ਬਿਨਾਂ ਕੋਠੀ ਤੋਂ ਕੱਢੋ ਜਿਹੜੀ ਅੱਜ ਪੰਜਾਬ ਦੀਆਂ ਕੋਠੀਆਂ 'ਤੇ ਕਬਜ਼ੇ ਕਰਕੇ ਬੈਠੇ ਆ। ਮਨੀਸ਼ ਸਿਸੋਦੀਆ ਨੂੰ ਬਿਨਾਂ ਸਿਕਿਉਰਿਟੀ ਤੋਂ ਪੰਜਾਬ 'ਚ ਭੇਜੋ, ਜੇ ਸ਼ਾਮ ਨੂੰ ਡਲਾ ਤੇ ਡਲਾ ਯਾਦ ਨਾ ਆਇਆ, ਮੈਂ ਰਾਜਨੀਤੀ ਦੇ ਵਿੱਚ ਕਦੀ ਕਿਸੇ ਵੀ ਅਗਰ ਡਿਬੇਟ ਨਹੀਂ ਕਰਾਂਗਾ।
ਕੀ ਕਰਨਗੇ ਲੋਕ ਜੀ?
ਡਲਾ ਤੇ ਡਲਾ ਤਿਆਰ ਪਿਆ। ਇਹਨਾਂ ਨੇ ਕਿਹਾ ਸੀ ਡਲਾ ਤੋਂ ਡਲਾ ਹੀ ਹੋਤਾ, ਤੇ ਅੱਜ ਪੰਜਾਬ ਦੇ ਲੋਕ ਵੀ ਡਲਾ ਲੈ ਕੇ ਖੜੇ ਆ ਕਿ ਵੇਟ ਕਰ ਰਹੇ ਆ ਕਿ ਕਦੋਂ ਇਹ ਪੰਜਾਬ ਦੇ ਜਿਹੜੇ ਸਮੁੱਚੇ ਜਿਹੜੇ ਲੋਕ ਅੱਜ ਪੰਜਾਬ ਦੀਆਂ ਕੋਠੀਆਂ ਤੇ ਗੱਡੀਆਂ ਤੇ ਗਨਮੈਨਾਂ ਨਾਲ ਘੁੰਮ ਰਹੇ ਆ, ਇੱਕ ਵਾਰੀ ਪੰਜਾਬ 'ਚ ਆਣ, ਪਿੰਡਾਂ 'ਚ ਸਵਾਗਤ ਕਰਕੇ ਭੇਜਾਂਗੇ ਇਹਨਾਂ ਦਾ।
ਠੀਕ ਹੈ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਸਨ ਸਾਡੇ ਨਾਲ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਤੋਂ ਐਮਐਲਏ ਸ਼ੀਤਲ ਅੰਗੁਰਾਲ, ਤੇ ਇਹਨਾਂ ਨੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਵਰਤਾਰੇ ਨੂੰ ਲੈ ਕੇ ਆਪਣੇ ਵਿਚਾਰ ਰੱਖੇ, ਕਿਉਂਕਿ ਬੀਤੀ ਕੱਲ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੇ ਇਲਜ਼ਾਮ ਲਾਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕਿ ਸਾਡੇ ਲੋਕ ਨੇ ਜਾਂ ਸਾਡੇ ਲੀਡਰਾਂ ਦੀ ਗੱਲ ਕਰ ਲਈਏ, ਉਹ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ ਪਿੰਡਾਂ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀਗੇ, ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉਸ ਪੂਰੇ ਵਰਤਾਰੇ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਰੱਖੇ। ਤਾਂ ਅੱਜ ਜਲੰਧਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਰਥੀ ਫੂਕ ਦਾ ਪ੍ਰਦਰਸ਼ਨ ਵੀ ਕੀਤਾ ਗਿਆ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।